ਲਓ ਮਿੱਤਰੋ, ਬਲੌਗ ਸ਼ੁਰੂ ਕਰਨਾ ਅੱਜ। ਮੈਂ ਕਹਿੰਦਾ ਵੀਹ ਪੱਚੀ ਦਿਨ ਮਗਰੋਂ। ਕਬੂਤਰਾਂ ਨੂੰ ਦਾਣਾ ਪਾਣੀ ਪਾਈਏ ਪਹਿਲਾਂ। ਕੁੰਡੀ ਧੋਤੀ ਭਾਊ, ਦਾਣੇ ਚੱਕ ਲਿਆ ਫਿਰ ਪਾ ਦਈਏ। ਕੋਸਾ ਬਾਜਰਾ ਪਿਆ ਤਾਂ ਜਿਹੜਾ ਉਰੇ, ਹਾਂ ਬਾਜਰਾ ਹੀ ਪਾਉਣਾ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਸਾਰੇ ਜਾਨਵਰ ਸੈੱਟ ਸਾਰਿਆਂ ਦੇ। ਤੇ ਨੂਰੀ ਬਾਈ ਫੇਕ ਕਰਵਾਈ ਆਪਾਂ ਤਾਜ ਘੋੜੇ ਤੋਂ, ਡਿਟੇਲ ਤੁਹਾਨੂੰ ਬਾਅਦ ਚ ਦਵਾਂਗੇ। ਹੁਣ ਨੂਰੀ ਅੰਬਰ ਆਪਣੀ ਉਹ ਖੜੀ ਐ ਤੇ ਆ ਜਾਲੀ ਜੂਲੀ ਲਾਤੀ ਨੂਰੀ ਨੂੰ ਉਰੇ ਹੈ।
ਦਾਣੇ ਜੇ ਪੈ ਗਏ ਨੇ।
ਕਿੰਨੇ ਕੁ ਪਏ ਨੇ? ਤੇ ਜੋੜੇ ਹੁਣ ਆਪਾਂ ਨੇ ਇੱਧਰ ਕਰਤੇ ਬੰਦ। ਹਾਂ ਦਾਣੇ ਤਾਂ ਹੈਗੇ, ਟੋਕਰੀਆਂ ਲਾਉਣੀਆਂ ਅੱਜ ਇਹਨਾਂ ਨੂੰ, ਪਾਣੀ ਧਰ ਦੇ, ਦਾਣੇ ਹੈਗੇ ਨੇ।
ਹੁਣ ਪਾਉਂਦਾ ਖੁੱਲਾ, ਹੁਣ ਪਾਉਂਦਾ
ਹੈ ਹਾਂ ਪਾਣੀ ਪਾਤਾ, ਕਰਦਾ ਬੰਦ, ਬਸ ਠੀਕ। ਆ ਲਓ ਭਾਈ, ਇਹਨਾਂ ਦਾ ਕੰਮ ਡਨ ਹੈ। ਉੱਪਰ ਕਬੂਤਰਾਂ ਨੂੰ ਬਾਅਦ ਚ ਪਾਵਾਂਗੇ। ਹੁਣ ਇਧਰੋਂ ਡੋਲੀਆਂ ਕਰਤੀਆਂ ਖਾਲੀ ਆਪਾਂ ਨੇ ਦੋਨੇ, ਕਿਉਂਕਿ ਇੱਥੇ ਚੱਜ ਨਾਲ ਬੈਠਦੇ ਨਹੀਂ ਸੀ ਵੜ ਕੇ ਕਬੂਤਰ। ਤੇ ਆਪਾਂ ਜੋੜੇ ਇੱਧਰ ਕਰਦੇ, ਜਿਹੜੇ ਇੱਧਰਲੇ ਕਬੂਤਰ ਦੇ ਇੱਧਰ ਛੱਡਤੇ। ਹੁਣ ਕੁਛ ਇੱਧਰ ਵੀ ਜੋੜੇ ਲਾਵਾਂਗੇ ਦੁਬਾਰਾ। ਹਾਂ ਬਈ, ਆਂਡੇ ਉਂਡੇ ਰੱਖੇ ਹੋਏ ਆ ਦੋ ਤਿੰਨ ਕਬੂਤਰਾਂ ਨੇ। ਨੀਲਾ ਵੀ ਆਪਾਂ ਇੱਥੇ ਹੀ ਛੱਡਤੀ। ਇੱਕ ਆਹ ਕਬੂਤਰ ਨੇ ਆਂਡੇ ਰੱਖੇ ਆ, ਆਹ ਦੇਖੋ, ਇੱਕ ਆਹ ਕਬੂਤਰ ਨੇ, ਇੱਕ ਐ ਨੇ, ਤੇ ਇੱਕ ਉੱਥੇ ਦੀ ਉਹ ਫੁੱਟ ਗਏ ਆਂਡੇ। ਠੀਕ ਆ, ਓਕੇ ਕੰਮ। ਕਬੂਤਰ ਸੈੱਟ ਨੇ, ਖੁੱਡੇ ਸਾਫ਼ ਕਰਨੇ ਵਾਲੇ ਨੇ, ਇਹ ਕਰਦੇ ਆ ਆਪਾਂ ਅੱਜ ਕੱਲ੍ਹ ਚ। ਇੱਕ ਸੱਚ ਉੱਥੇ ਵੀ ਰੱਖੇ ਹੋਏ ਨੇ, ਉਹ ਖੁੰਝੇ 'ਚ ਵੀ ਉੱਥੇ ਆਂਡੇ। ਲਿਆ ਵੀ ਲਿਆ, ਪਾਣੀ ਪਾਤਾ ਇਹਨਾਂ ਨੂੰ ਹੈ।
ਪਾਣੀ ਬਾਹਰ ਹੋ ਗਿਆ ਬਾਤ
ਬਸ ਠੀਕ ਆ, ਦਾਣੇ ਪਾ ਦੇ ਆ ਸਾਫ਼ ਜੀ ਜਗ੍ਹਾ ਚ ਹੁੰਦੇ ਆ, ਧੁੱਪਾਂ ਜੀ ਚ ਨੂੰ ਪਾ, ਵਧੀਆ ਧੁੱਪ 'ਚ ਫਿਰੀ ਜਾਣਗੇ। ਚੱਲ ਬਸ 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 ਓਕੇ ਆ। ਉਹ ਤੇਰੀ ਆ ਗਈ ਆ। ਆਜੋ ਆਜੋ ਆਜੋ, ਕੈਮ ਨੇ ਕਬੂਤਰ ਦਾ ਨਾ। ਮੋਟਰ ਵਾਲੇ ਜਾਨਵਰ ਫੇਰ ਦਿਖਾਉਣੇ ਆਪਣੇ ਕਿੰਨੇ ਦੇਖੇ। ਇੱਕ ਉਰੇ ਬੱਚਾ ਮਰ ਗਿਆ ਉਰੇ ਵਾਲਾ, ਮੋਟਰ ਤੇ ਬੜਾ ਮੁਰਗਾ ਮਰ ਗਿਆ।
ਹੂੰ ਮਰ ਗਿਆ ਮਰ ਗਿਆ
ਓਹ ਸਾਲਾ ਕਿਹੜਾ ਤਾ ਉਹ,
ਜਨਮ ਉਹ
ਉਹ ਕਿਹੜੇ ਹੁੰਨੇ ਆ ਯਾਰ, ਜਿਹੜਾ ਆਪਣਾ ਬੜਾ ਮੁਰਗਾ ਦਾ ਪੈਰਾਂ ਦੇ ਫੰਗਾਂ ਵਾਲਾ, ਮੈਂ ਤਾਂ ਨਸਲ ਵੀ ਭੁੱਲ ਗਿਆ ਸਾਲੀ। ਤੇ ਬ੍ਰਹਮਾ, ਹਾਂ ਬ੍ਰਹਮਾ ਦਾ ਬੜਾ ਮੁਰਗਾ ਮਰ ਗਿਆ, ਛੋਟਾ ਮੁਰਗਾ ਮਰ ਗਿਆ,
ਆਇਆ ਮਰ ਗਿਆ ਮਰ ਗਿਆ ਦਾ ਬ੍ਰਹਮਾ।
ਹਾਂ ਬ੍ਰਹਮਾ ਦਾ ਬੱਚਾ ਮਰ ਗਿਆ, ਕਬੂਤਰਾਂ ਦਾ ਬੱਚਾ ਮਰ ਗਿਆ। ਬਹੁਤ ਨੁਕਸਾਨ ਹੋ ਗਿਆ ਮੇਰੇ ਨਾਂ ਆਉਣ ਚ। ਤੇ ਬੱਤਕਾਂ ਨੇ ਮਾਰਤੇ ਦੋ, ਬੱਤਕਾਂ ਨੇ ਆਹ ਚੀਜ਼ ਪਾੜਤੀ ਉਹਦੀ। ਤੇ ਚਲੋ ਕੋਈ ਨਹੀਂ, ਕਰਦੇ ਆ ਹੱਲ, ਜਾਨਵਰ ਉੱਥੇ ਅਲੱਗ-ਅਲੱਗ ਕਰਨੇ ਆ। ਠੀਕ ਆ ਬਾਈ, ਚੱਲ ਹੁਣ ਤੇ ਤੇਰਾ ਕੰਮ ਖਤਮ ਹੈ, ਭਿੰਡੀ ਨਲਾ ਦਾ ਮੈਂ। ਐਂ ਕਰ ਫਿਰ ਤੂੰ, ਮੈਂ ਸ਼ੈਂਪੂ ਚੱਕ ਲਿਆਉਣਾ, ਭਿੰਡੀ ਨਲਾ ਦਿੰਨੇ ਆਪਾਂ, ਦੋ ਮਿੰਟ ਚ ਨਲਾ ਦੇਣੀ।
ਲਓ
ਤੇ ਮਿੱਤਰੋ ਭਿੰਡੀ ਵੀ ਨਲਾਤੀ, ਪਾਣੀਓ ਪਾਣੀ ਕਰਤਾ। ਰਾਜੂ ਵੀਰਾ ਰਹਿ ਗਿਆ ਨਲਾਉਣ ਤੇ, ਇਹਨੂੰ ਨਲਾਉਣੇ ਆ ਡੱਗ ਤੇ ਲਿਜਾ ਕੇ। ਤੇ ਹਾਂ ਭਿੰਡੀ ਭਾਊ ਕਰਦਾ ਇਹਦੀ ਸਫਾਈ, ਆ ਕੇ ਡਰਾਇਰ ਮਾਰਦਾ ਭਾਊ ਇਹਦੇ ਮੈਂ। ਠੀਕ ਹੈ, ਹਾਂ ਬਚੇ ਢੰਗੀ ਦੇ ਬਿਠਾਈ ਨਹੀਂ ਅੱਜ।
ਠੀਕ ਹੈ ਜੀ।
ਬਲੌਗ ਬਣਾਉਣ ਲੱਗਿਆ ਵੀਰੇ ਮੈਂ ਪੱਚੀ ਤੀਹ ਦਿਨ ਮਗਰੋਂ।
ਹੂੰ।
ਨੌਜਵਾਨ ਕਹੀ ਜਾਂਦੇ, ਕਹਿੰਦੇ ਬਲੌਗ ਪਾ ਵੀਰੇ। ਮੈਂ ਕਿਹਾ ਬਲੌਗ ਤਾਂ ਸਾਡੇ ਹੀ ਬਣੇ ਪਏ ਆ ਵੋਟਾਂ 'ਚ।
ਆ।
ਤੇ ਚਲੋ ਫਿਰ ਹੁਣ ਚੱਲਦੇ ਆ, ਮਾੜਾ ਜਿਹਾ ਕੰਮ ਕਾਰ ਜਾ ਕਰ ਲਈਏ। ਕਾਹਨੂੰ ਛੇੜਨਾ? ਪੁੱਠੇ ਕੰਮ ਵਾਲੇ ਬਹੁਤ ਕਰਦਾ ਤੂੰ।
ਆਇਓ ਪਤਾ ਲੱਗਣਾ ਜਦੋਂ ਨੇ ਪਾ ਕੇ ਫੁੱਲ ਚ ਸਾਲਾ।
ਹਾਂ ਦੰਦੀ ਇਹ ਇਹਨੇ ਸਾਰੇ ਨਾ ਆਹ ਵੀਰੇ ਵੀਰੇ ਜਿਹੜੇ ਆਹ ਕਟਰੂ ਐ, ਭਾਊ ਦੀ ਗਰਦਨ ਤੇ ਸਿਰ ਰੱਖ ਕੇ ਬੈਠੇ ਰਹਿੰਦੇ ਨੇ।
ਇਹ ਜ਼ਿਆਦਾ ਨਹੀਂ।
ਇਹ ਸਾਡਾ ਖੋਲੀ 'ਚ ਬਹਿ ਜਾਂਦਾ ਲੈ ਕੇ ਇਹਨਾਂ ਨੂੰ।
ਉਹ ਪਿਛਲੇ ਜਨਮ ਦਾ ਅੱਜ ਵਿਛੜਿਆ ਭਾਈ ਆ ਕੋਈ।
ਹਾਂ, ਜਾਨਵਰਾਂ ਕੋਲ ਪਹੁੰਚ ਗਿਆ ਬਈ ਰੋਟੀਆਂ ਲੈ ਕੇ, ਤੇ ਜਾਨਵਰ ਛੱਡੇ ਹੋਏ ਨੇ ਵੈਸੇ ਖੁੱਲੇ। ਆਹ ਦੇਖੋ, ਤੁਹਾਨੂੰ ਦਿਖਾਉਣਾ, ਬਾਕੀ ਜਿੰਦਾ ਖੋਲ੍ਹਾਂ ਤੁਹਾਨੂੰ ਜਾਨਵਰ ਦਿਖਾਉਣਾ ਕਿੰਨੇ ਘਟ ਗਏ ਆਪਣੇ। ਰੋਟੀਆਂ ਪਾਤੀਆਂ ਬਾਈ, ਤੇ ਦੇਖੋ ਆਹ ਜਾਨਵਰ ਰਹਿ ਗਏ। ਲੈ ਲੈ ਇੱਕਣ ਯਾਰ ਇੱਕ ਦੂਜੇ ਨੂੰ ਆਹ ਬੱਤਕਾਂ ਨੇ ਨਾ, ਇੱਕ ਤਾਂ ਇਹਦੇ ਨਾਲ ਦਾ ਮਾਰਤਾ ਬ੍ਰਹਮਾ ਛੋਟਾ, ਇੱਕ ਵੱਡਾ ਬ੍ਰਹਮਾ ਸੀ ਜਿਹੜਾ ਆਪਣਾ ਉਹ ਮਾਰਤਾ, ਇੱਕ ਕਾਲੀ ਮੁਰਗੀ ਮਰ ਗਈ, ਤੇ ਇੱਕ ਇਹਨਾਂ ਚੋਂ ਬੱਚਾ ਮਰ ਗਿਆ ਕਬੂਤਰਾਂ ਦਾ। ਤੇ ਹੋਰ ਸੱਚ ਮੇਰੇ ਹੁਣ ਯਾਦ ਆਇਆ, ਜਿਹੜੇ ਡੋਲੀ 'ਚ ਬੱਚੇ ਕੱਢੇ ਸੀ ਉੱਪਰ ਦੋ, ਉਹ ਮਰ ਗਏ। ਘਰੇ ਇੱਕ ਬੱਚਾ ਮਰ ਗਿਆ ਨੀਲਿਆਂ ਦਾ। ਤੇ ਦੇਖ ਲਓ ਇੰਨਾ ਨੁਕਸਾਨ ਹੋ ਗਿਆ ਮੇਰੇ ਜਾਨ ਜਾਨ 'ਚ। ਚਲੋ ਕੋਈ ਗੱਲ ਨਹੀਂ, ਬੱਚੇ ਹੁਣ ਕਰ ਲਾਂਗੇ, ਪਰ ਜਿਹੜੇ ਬੜੇ ਜਾਨਵਰ ਮਰ ਗਏ ਯਾਰ ਉਹਨਾਂ ਦਾ ਔਖਾ। ਤੇ ਹੁਣ ਤਾਂ ਇਹ ਬੱਤਕਾਂ ਪੈਣ ਲੱਗ ਗਈਆਂ, ਹੁਣ ਨਾ ਇਹਨਾਂ ਨੂੰ ਆਪਾਂ ਨੇ ਬਾਹਰ ਸ਼ਿਫਟ ਕਰ ਦੇਣਾ, ਇੱਥੋਂ ਸਾਰਾ ਕੁਝ ਚੱਕ ਦੇਣਾ ਇਹ। ਬਸ ਟਰਕੀ ਰੱਖਣੇ ਆ ਮੁਰਗੀਆਂ, ਹੋਰ ਕੁਝ ਨਹੀਂ ਰੱਖਣਾ ਉਰੇ। ਤੇ ਅਸੀਲ ਵੀ ਬਾਹਰ ਰੱਖਣੇ ਆ, ਅਸੀਲ ਵੀ ਵੱਢਣ ਲੱਗ ਗਏ। ਇੱਥੇ ਆਪਾਂ ਨੇ ਖੁੱਡੇ ਪਾ ਦੇਣੇ ਆ ਕਬੂਤਰਾਂ ਨੂੰ, ਕਬੂਤਰ ਰੱਖਾਂਗੇ ਉਰੇ ਵਧੀਆ ਐਨ ਫੈਂਸੀ ਕਬੂਤਰ ਤੇ ਉੜਨੇ ਵਾਲੇ। ਤੇ ਚਲੋ ਫਿਰ ਹੁਣ ਦੇਖਦੇ ਆ ਇੱਧਰ ਆਂਡਾ ਉਂਡਾ ਤਾਂ ਪਰ ਹੁਣ ਦੰਦੀਆਂ ਨਹੀਂ ਹੈਗੀਆਂ ਇਹ, ਮੈਨੂੰ ਤਾਂ ਲੱਗਦਾ ਨਹੀਂ ਕੋਈ ਆਂਡਾ ਦਿੱਤਾ ਹੋਊਗਾ ਨਾ, ਕੋਈ ਆਂਡਾ ਉਂਡਾ ਨਹੀਂ ਹੈਗਾ। ਚਲੋ ਤੇ ਮੈਂ ਹੁਣ ਆਹ ਕਬੂਤਰ ਖੋਲੂੰਗਾ, ਇਹਨਾਂ ਨੂੰ ਰੋਟੀਆਂ ਚੁੱਕ ਲੈਣ ਦਿਓ, ਬੰਦ ਕਰਕੇ ਫੇਰ ਆਪਾਂ ਕਬੂਤਰ ਖੋਲਦੇ ਆਂ। ਲਓ ਮਿੱਤਰੋ, ਜਾਨਵਰ ਕਰਤੇ ਬੰਦ, ਆ ਰਹਿ ਗਏ ਬਸ। ਇਹ ਤਾਂ ਵਿਚਾਰੇ ਬੱਚੇ ਸਾਊ ਨੇ, ਰੋਟੀ ਰੂਟੀ ਚੁੱਕ ਲੈਣਗੇ। ਪਾਣੀ ਧੋ ਕੇ ਭਰਤਾ, ਦਾਣੇ ਪਾਏ ਹੋਏ ਨੇ। ਬੱਤਕਾਂ ਜੋ ਉਧਰ ਬੰਦ ਕਰੀਆਂ, ਬਾਅਦ ਚ ਦਿਖਾਉਣਾ ਤੁਹਾਨੂੰ। ਹੁਣ ਇੱਕ ਮਿੰਟ ਇਹਨਾਂ ਨੂੰ ਖੋਲ ਦਈਏ ਵਿਚਾਰਿਆਂ ਨੂੰ। ਆਜੋ ਭਾਈ ਸਾਹਿਬ ਜੀ ਆਜੋ, ਚਲੋ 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 ਚਲੋ, ਫਿਰ ਲੈਣਗੇ ਘੰਟਾ ਘੜੀ ਇਹ ਵੀ। ਆਜੋ ਭਾਈ ਆਜੋ। ਉਹ ਤੇਰੀ ਇੱਕ ਹੋਰ ਨੁਕਸਾਨ, ਬਾਈਟ ਆਪਣਾ ਲੱਕਾ ਮਰ ਗਈ ਕਬੂਤਰੀ। ਚਲੋ ਦੇਖੀ ਜਾਊ ਹੁਣ ਯਾਰ ਕਿਆ ਕਰੀਏ, ਬਾਕੀ ਆ ਸਹੀ ਨੇ ਸਾਰੇ। ਤੇ ਚਲੋ ਫਿਰਨ ਦੋ ਹਲੇ ਇਹਨਾਂ ਨੂੰ ਘੰਟਾ ਘੜੀ। ਹੁਣ ਆਹ ਕਰਤੀਆਂ ਵੀ ਬੱਤਕਾਂ ਬੰਦ, ਪਰ ਵੈਸੇ ਤਾਂ ਆਪਾਂ ਕਰਾਂਗੇ ਉੱਧਰ ਉਧਰ ਬਾਹਰ ਜਿਹੜਾ ਖੁੱਡਾ ਪਾਇਆ ਸੀ ਉਧਰ ਕਰ ਦੇਣੀ ਹੈ ਇਹ, ਇੱਥੇ ਕਰ ਦੇਣੀ ਆਪਾਂ ਟਰਕੀ। ਉਹ ਕਮਰਾ ਵਿਹਲਾ ਕਰਨਾ ਆਪਾਂ ਬੱਕਰੀਆਂ ਲਈ, ਬੱਕਰੀਆਂ ਲੈ ਕੇ ਆਉਣੀ ਹੈ, ਉਹ ਵਿਹਲਾ ਕਰਨਾ ਆ। ਚਲੋ ਘੋੜਿਆਂ ਲਈ ਹੋਏ ਗਿਆ ਹੁਣ। ਤੇ ਕਬੂਤਰ ਦੇਖ ਲਓ ਇੰਨੇ ਕੁ ਰਹਿ ਗਏ ਮੇਰੇ, ਗਏ ਗਏ ਕਿੰਨਾ ਨੁਕਸਾਨ ਹੋਇਆ, ਘੱਟੋ ਘੱਟ ਨਹੀਂ ਤਾਂ ਸੱਤ ਅੱਠ ਜਾਨਵਰ ਮਰ ਗਏ। ਤੇ ਚਲੋ ਕੋਈ ਨਹੀਂ, ਹੁਣ ਇਹਨਾਂ ਨੂੰ ਫਿਰਨ ਦੋ ਘੰਟਾ ਘੜੀ, ਉਹ ਤੋਂ ਬਾਅਦ ਚ ਮੈਂ ਬੰਦ ਕਰਕੇ ਜਾਂਦਾ, ਨਾਲੇ ਉਹ ਕਬੂਤਰ ਦੱਬ ਕੇ ਜਾਂਦਾ। ਹੁਣ ਮੈਂ ਤੁਹਾਨੂੰ ਪੈਰੀ ਦਿਖਾਉਣਾ, ਸੱਚ ਪੈਰੀ ਦੇ ਕਤੂਰਿਆਂ ਦਾ ਕੀ ਬਣਿਆ ਉਹ ਵੀ ਦੱਸਦਾ ਮੈਂ ਤੁਹਾਨੂੰ। ਆਹ ਬੈਠੀ ਹੈ ਪੈਰੀ, ਸੱਚ ਪੈਰੀ ਦਾ ਵੀ ਦੱਸਣਾ, ਪੈਰੀ ਦੇ ਅੱਠ ਬੱਚੇ ਮਰ ਗਏ, ਦਸ ਦਿੱਤੇ ਦੇ ਨੇ, ਅੱਠ ਬੱਚੇ ਮਰ ਗਏ। ਦੋ ਤੁਹਾਨੂੰ ਦਿਖਾਉਣਾ ਜੇ ਇੱਥੇ ਹੀ ਹੋਏ, ਦਿਖਾਉਣਾ ਇੱਕ ਮਿੰਟ, ਮੈਂ ਉਹ ਗੇਟ ਖੋਲਾਂ। ਜਿੰਦਾ ਲੱਗਿਆ ਹੋਇਆ ਬਾਈ ਯਾਰ। ਆਹ ਇੱਕਣ ਬਹੁਤ ਲਹੂ ਪੀਂਦੀ ਹੈ, ਦੇਖ ਕਿੰਨੀ ਲੰਬੀ ਬੰਨ ਕੇ ਜਾਂਦਾ ਭਾਊ ਨਾ ਕੋਈ। ਲੈ ਲੈ ਦੇਖ, ਇਹ ਖੁੱਡੇ 'ਚ ਕਰ ਦੇਣੀ ਆਪਾਂ ਬੱਤਕਾਂ। ਚਲੋ ਜਿੰਦਾ ਲੱਗਿਆ ਹੋਇਆ, ਬਾਅਦ 'ਚ ਦੇਖਦੇ ਆ ਜੇ ਮਿਲੀ ਚਾਬੀ। ਲਓ ਵੀ ਕਮੈਂਟ ਬੋਲੀਏ। Jassa Manjot Dhaliwal first point, thank you ਬਾਈ। ਸਾਗਰ ਲਵਾਣਾ, ਜਸਵੀਰ ਸਿੰਘ, ਸੁਰਿੰਦਰ ਸਿੰਘ ਬਿੱਟੂ, ਮਨਜੀਤ ਵੀਰਾ ਨਾਈਸ ਵੀਡੀਓ ਵੀਰ ਜੀ, ਮਨਜੀਤ ਵੀਰਾ ਯੂ ਐਸ ਏ ਤੋਂ, ਧੰਨਵਾਦ ਵੀਰੇ। ਸਰਬਜੀਤ ਹੈਲੋ ਬਾਈ, ਤੁਸੀਂ ਵਧੀਆ ਵੀਡੀਓ ਬਣਾਓ ਵੀਰੇ। ਵਧੀਆ ਹੁਣ ਦੱਸ ਦਿਓ ਕਿਹੜੇ ਤਰੀਕੇ ਬਣਾਵਾਂ ਜੀ। ਢਿੱਲੋਂ ਜੱਗੀ ਵੀਰ, ਕਲੀ ਪਾ ਕੇ ਖੁੱਡੇ ਸੁੱਕੇ ਰੱਖੋ ਵੀਰੇ। ਮੈਂ ਹੀ ਗਿਆ ਹੋਇਆ ਸੀ, ਵੀਹ ਪੱਚੀ ਦਿਨ ਹੋ ਗਏ ਜੀ, ਹੁਣ ਕਰਾਂਗੇ ਸਾਰਾ ਕੁਝ। ਪਰਸ਼ਦੀਪ ਬਾਈ ਹਾਰਸ ਰਾਈਡਿੰਗ ਦਾ ਹੀ ਬਲੌਗ ਬਣਾਓ। ਹਾਂਜੀ ਹਾਂ ਜ਼ਰੂਰ ਵੀਰੇ, ਮੈਂ ਵੀ ਚਾਹੁੰਦਾ ਵੀ ਹੁਣ ਮੈਂ ਬਲੌਗਿੰਗ ਬਦਲਾਂ ਵੀਰੇ। ਮਨਰਾਜ ਸਿੰਘ ਵੀਰੇ, ਕਿਸੇ ਲਵੇ ਬਾਈ ਮੁਰਗੇ ਜਾਂ ਫਿਰ ਆਪਣੇ ਸਪਰਿਟ ਹੈਗੇ ਨਾ ਮੇਰੇ ਕਿਸੇ ਲਵੇ ਬਾਈ ਸਸਤੇ ਹੋਣ, ਬਜੀ ਪੈਰਟ। ਹਾਂ ਵੀਰੇ ਦੱਸ ਦੂੰਗਾ ਮੈਂ ਤੁਹਾਨੂੰ, ਕੋਈ ਗੱਲ ਨਹੀਂ। ਹਿੰਮਤ ਸੰਧੂ ਕਿਵੇਂ ਹੋ, ਕਿਵੇਂ ਆ ਵੀਰੇ? ਵਧੀਆ ਵਧੀਆ ਵੀਰੇ। ਸਾਗਰ ਲਵਾਣਾ, ਸਾਗਰ ਲਵਾਣਾ, ਡਿੰਪਲ ਬਲਿੰਗ, ਸਾਗਰ ਲਵਾਣਾ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਮਿਲਦੇ ਹਾਂ ਅਗਲੀ ਵੀਡੀਓ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਜੇ ਕਿਸੇ ਵੀਰੇ ਕੋਲ ਹੈਗੇ ਬਜੀ ਸਪਰਿਟ ਆ ਵੀਰੇ ਨਾਲ ਕੰਟੈਕਟ ਕਰ ਲਿਓ ਜੀ, ਮਨਰਾਜ ਸਿੰਘ ਨਾਲ। ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਮਿਲਦੇ ਹਾਂ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੇ ਵਲੌਗ 'ਚ।